लड़कर तो हैं, करा लो। शायद कमी है। आम आदमी, आम आदमी, जीतो। जांग ग्रुप, जीतो। जांग ग्रुप, जीतो। जांग ग्रुप, जीतो। आम आदमी, जांग ग्रुप, पार्टी। जांग ग्रुप, जीतो। अल्लाह जी के लिए फुटो खिंचाओ। अल्लाह जी के लिए खिंचालो मैंने वो है। आर्यता है यहाँ पर। अरे वाल्साव। ਸਾਡੇ ਨਾਲ ਭਾਰੀ ਬਹੁਤ ਮਤਿਆ ਅਸੀਂ 18 ਜਿਹੜੇ ਹੈਗੇ ਆ ਕੈਂਡੀਡੇਟ ਆ ਸਾਰੇ ਅਸੀਂ ਇਕੱਠੇ ਆ ਤੇ 18 ਜਾਣਿਆਂ ਦਾ ਸਾਡੇ ਨਾਲ ਅਸੀਂ ਆਪਸ ਵਿੱਚ ਬਹੁਤ ਮਤਿਆ ਤੇ ਡਾਕਟਰ ਕਸ਼ਮੀਰ ਮਾਨਯੋਗ ਡਾਕਟਰ ਕਸ਼ਮੀਰ ਸਿੰਘ ਸੋਲਦੀ ਅਗਵਾਈ ਦੇ ਵਿੱਚ ਅਸੀਂ ਉਹ ਜਿੰਨوں ਵੀ ਕਿਸੇ ਨੂੰ 18 ਚ ਜਿੰਨوں ਵੀ ਪ੍ਰਧਾਨ ਬਣਾਉਣਾ ਅਸੀਂ ਸਾਰੇ ਉਸ ਚੀਜ਼ ਨਾਲ ਸਹਿਮਤ ਆ ਤੇ ਅਸੀਂ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੇ ਉਹ ਚੱਲ ਰਹੇ ਆ ਜੀ ਪਰਮਾਤਮਾ ਜੀ ਅੱਜ ਦੀ ਚੋਣ ਰੱਦ ਹੋਈ ਹੈ ਅੱਜ ਦੀ ਕਿਉਂ ਰੱਦ ਹੋਈ ਕਿਹਨਾ ਕਰਨਾ ਕਰਾ ਦੋ ਇਹ ਕੀ ਕਰਦੇ ਆ ਇਹ ਜੀ ਵੇਖੋ ਜੀ ਕੋਈ ਸ਼ਰਾਰਤੀ ਅਨਸਰ ਆ ਜਿਨ੍ਹਾਂ ਦੇ ਵਿੱਚ 2 ਦਿਨ ਪਹਿਲਾਂ ਹੀ ਅਕਾਲੀ ਦਲ ਛੱਡ ਕੇ ਆਏ ਆ ਬੰਦੇ ਉਹ ਰਾਤੋਂ ਰਾਤ ਆ ਕੇ ਤੇ ਕਮੇਟੀ ਤੇ ਕਬਜ਼ਾ ਕਰਨਾ ਚਾਹੁੰਦੇ ਆ ਤੇ ਸ਼ਹਿਰ ਦੇ ਵਿੱਚ ਜਿਹੜੀ ਗੁੰਡਾਗਰਦੀ ਕਰਨੀ ਚਾਹੁੰਦੇ ਆ ਤੇ ਸਾਡੇ ਡਾਕਟਰ ਕਸ਼ਮੀਰ ਸਿੰਘ ਸੋਹਲ ਇੱਕ ਕਮਾਂਡਾਰ ਤੇ ਮੈਂ ਨਾ ਬੇਦਾਗ ਹੈਗੇ ਆ ਸਾਡੇ ਐਮਐਲਏ ਆ ਜਦੋਂ ਇਹ ਸਾਡੇ ਐਮਐਲਏ ਸਾਹਿਬ ਬਣੇ ਮੈਨੂੰ ਲੱਗਦਾ ਸ਼ਹਿਰ ਦੇ ਵਿੱਚ ਇੱਕ ਵੀ ਕਿਸੇ ਤੇ ਨਜਾਇਜ਼ ਪਰਚਾ ਨਹੀਂ ਹੋਇਆ ਬੜੀ ਸਾਫ਼ ਸੁਥਰੀ ਸਾਡੀ ਰਾਜਨੀਤੀ ਚੱਲ ਰਹੀ ਆ ਜਿੰਨੂ ਕਿ ਆ ਕੇ ਇਹ ਨਗਰ ਕੌਂਸਲ ਦੇਆਂ ਚੋਣਾਂ ਦੇ ਵਿੱਚ ਆ ਕੇ ਬਹੁਤ ਜਣਾ ਸ਼ਹਿਰ ਦੇ ਵਿੱਚ ਖਰਾਬੀ ਕੀਤੀ ਗਈ ਆ ਤੇ ਉਹਦੇ ਨਾਲ ਪਾਰਟੀ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ ਮੈਂ ਇਸ ਚੀਜ਼ ਦੀ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਕੋ ਤੇ ਪ੍ਰਧਾਨ ਅਮਨ अरोड़ा ਜੀ ਕੋ ਵੀ ਮੰਗ ਕਰਦਾ ਵਾਂ ਕਿ ਬਾਹਰੀ ਹਲਕਿਆਂ ਦੇ ਜਿਹੜੇ ਵਿਧਾਇਕ ਆ ਜਾਂ ਮੰਤਰੀ ਆ ਉਹ ਸਾਡੇ ਹਲਕੇ ਦੇ ਵਿੱਚ ਆ ਕੇ ਦਖਲਅੰਦਾਜ਼ੀ ਨਾ ਕਰਨ ਕਿਉਂਕਿ ਇਦਾਂ ਦਖਲਅੰਦਾਜ਼ੀ ਕਰਨਾ ਪਾਰਟੀ ਦੇ ਵਿੱਚ ਫੁੱਟ ਪੈਂਦੀ ਆ ਤੇ ਪਾਰਟੀ ਦਾ ਗਰਾਫ ਜਿਹੜਾ ਉਹ ਥੱਲੇ ਡਿੱਗਦਾ ਕਿੰਨਾ ਕਰਨਾਂਗਾ ਤੇ ਜਦੋਂ ਕੀ ਕਰਨ ਵਿਖਾਏ ਕਿੰਨਾ ਬੋਲੋ ਜਿਹੜੀ ਚਾਹੀਦੀਆਂ ਸਭ ਲੋਕੋ ਵੇਖੋ ਜੀ ਮੋਟਾ ਗੰਦੇ ਜੋ ਅਸੀਂ ਪਰੋ ਸਿਸਕ ਸੂਤਰਾਂ ਤੋਂ ਪਤਾ ਲੱਗਾ ਵਾ ਮੋਟੀਆਂ ਰਕਮਾਂ ਜਿਹੜੀਆਂ ਨਾ ਵਸੂਲ ਕੀਤੀਆਂ ਵਾ ਤੇ ਉਹਦੇ ਕਰਕੇ ਜਿਹੜਾ ਉਹਨਾਂ ਨੂੰ ਅੱਗੇ ਲਿਆ ਰਹੇ ਆ ਨਹੀਂ ਤਾਂ ਉਹਨਾਂ ਚ ਕੋਈ ਬੰਦਿਆਂ ਚ ਐਡੀ ਕੋਈ ਖਾਸ ਕਾਬਲੀਅਤ ਤਾਂ ਨਹੀਂ ਜਿਨ੍ਹਾਂ ਨੂੰ ਰਾਤੋਂ ਰਾਤ ਪਾਰਟੀ ਸ਼ਾਮਿਲ ਕਰਾ ਕੇ ਤੇ ਹੁਣ ਰਾਤੋਂ ਰਾਤ ਉਹਨਾਂ ਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਆ ਇਹਦੇ ਵਿੱਚ ਕੋਈ ਜਿਹੜੀਆਂ ਮੋਟੀਆਂ ਰਕਮਾਂ ਦਾ ਜਿਹੜਾ ਜਿਹੜਾ ਚੱਕਰ ਇਹੋ ਚੱਲ ਰਿਹਾ ਵੀ ਮੋਟੀਆਂ ਰਕਮਾਂ ਇਹਨਾਂ ਵਸੂਲ ਕੀਤੀਆਂ ਜਿਹੜੇ ਛਰਾਰਤੀ ਅੰਸਰ ਹੈ ਜਿਹੜੇ ਇਹ ਕੁਝ ਕਰ ਰਹੇ ਉਹਨਾਂ ਕੀਤੀਆਂ ਜੀ ਕਿੰਨਾ ਦੇ ਨਾਮ ਨਾਂ ਵੇਖੋ ਜੀ ਨਾਂ ਦੱਸ ਦਿੱਤੇ ਤੁਹਾਨੂੰ ਦੁਬਾਰਾ ਦੁਬਾਰਾ ਤੁਸੀਂ ਵੀ ਪੱਤਰਕਾਰ ਜੀ ਤੁਹਾਨੂੰ ਵੀ ਸਾਰਾ ਕੁਝ ਪਤਾ ਵਾ ਕਿ ਕੀ ਹੋ ਰਿਹਾ ਵਾ ਇਹ ਸਾਰਾ ਕੁਝ ਇੱਕ ਬਹੁਤ ਸੋਚੀ ਸਮਝੀ ਸਾਜ਼ਿਸ਼ ਆ ਜਿਹੜੇ ਦੀਨ ਡਾਕਟਰ ਕਸ਼ਮੀਰ ਸਿੰਘ ਸੋਲ ਜਿਹੜੇ ਬੜੇ ਇਮਾਨਦਾਰ ਆ ਜਿਹੜੇ ਲੋਕਾਂ ਦੇ ਹਰਮਨ ਪਿਆਰੇ ਨੇਤਾ ਵਾ ਉਹਨਾਂ ਨੂੰ ਇਹ ਡਾਊਨ ਕਰਨਾ ਚਾਹੁੰਦੇ ਆ ਤੇ ਉਹਦੇ ਵਾਸਤੇ ਜਿਹੜਾ ਸਾਰੀ ਸਾਂਝ ਚ ਰਚੀ ਜਾ ਰਹੀ ਆ ਅੱਜ ਅਧਿਕਾਰੀਆਂ ਨੇ ਕਿਹਾ ਵਾ ਤੇ ਵਿਕਾਸ ਰੁਕ ਨਹੀਂ ਜਾਏ ਲੱਗਦਾ ਪਾਜੀ ਅੱਜ ਸ਼ਹਿਰ ਦੇ ਲੋਕ ਇੰਨੇ ਜਿਆਦੇ ਨਰਾਸ਼ ਹੋਏ ਕਿਉਂਕਿ ਉਹ ਆਪਣੇ ਸ਼ਹਿਰ ਦਾ ਪ੍ਰਧਾਨ ਵੇਖਣਾ ਚਾਹੁੰਦੇ ਸੀ ਅੱਜ ਉਹਨਾਂ ਨੂੰ ਇੱਕ ਆਸ ਦੀ ਕਿਰਨ ਹੀ ਵੀ ਸਾਨੂੰ ਇੱਕ ਚੰਗਾ ਪ੍ਰਧਾਨ ਮਿਲੂਗਾ ਸਾਡੇ ਸ਼ਹਿਰ ਦਾ ਵਿਕਾਸ ਹੋ ਸਕੂਗਾ ਸ਼ਹਿਰ ਦੇ ਲੋਕਾਂ ਦੀਆਂ ਮੁਸ਼ਕਲਾਂ ਹੱਲ ਹੋ ਸਕਣਗੀਆਂ ਪਰ ਇਹਨਾਂ ਨੇ ਉਹ ਉਮੀਦਾਂ ਦੇ ਪਾਣੀ ਫੇਰ ਦਿੱਤਾ ਤੇ ਸ਼ਹਿਰ ਦੇ ਲੋਕ ਆ ਇਸ ਗੱਲ ਤੋਂ ਬਹੁਤ ਜ਼ਿਆਦਾ ਨਾਰਾਜ਼ ਆ ਬੋਲਵਾਲ ਸਾਹਿਬ ਜਿਹੜਾ ਵੇਖੋ ਚੌਣ ਜਿਹੜੀ ਆ ਇਹ ਤੇ ਹੁਣ ਆਪਾਂ ਕਹਿ ਨਹੀਂ ਸਕਦੇ ਕੁਝ ਮਨ ਜੋ ਕਿ ਐਸ.ਟੀ.ਐਮ. ਸਾਹਿਬ ਹੁਣ ਇੱਥੇ ਆ ਨਹੀਂਗੇ ਉਹ ਆਉਣਗੇ ਤੇ ਫਿਰ ਉਹਨਾਂ ਤੋਂ ਆਪਾਂ ਨੂੰ ਪਤਾ ਲੱਗੂਗਾ ਵੀ ਕਿਦੋਂ ਚੋਣ ਹੋ ਰਹੀ ਆ ਜਿਹੜਾ ਜਿਹੜੇ ਅਧਿਕਾਰੀ ਨੇ ਕਿਹਾ ਵਾ ਵੀ ਹਾਈ ਕੋਰਟ ਵਰ ਜਾਣਾ ਪੈਗਾ ਉਹਦੇ ਕਰਕੇ ਮਲਤਵੀ ਕੀਤੀ ਗਈ ਆ ਕੀ ਲੱਗਦਾ ਕੋਈ ਸਿਆਸੀ ਹੈ ਜਾਂ ਦਖਲਅੰਦਗੀ ਬਿਲਕੁਲ ਸਿਆਸੀ ਦਖਲਅੰਦਗੀ ਆ ਜੀ ਐਸ ਡੀ ਐਮ ਸਾਹਿਬ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਸੀ ਉਹਨਾਂ ਨੂੰ ਜ਼ਬਰੀ ਉਹਨਾਂ ਨੂੰ ਉਹਨਾਂ ਭੇਜਿਆ ਗਿਆ ਨਹੀਂ ਤੇ ਜਦੋਂ ਕੋਈ ਇਹੋ ਜੀ ਤਰੀਕ ਹੁੰਦੀ ਆ ਸਟੈਨੋ ਹੈ ਗਿਆ ਸਬਡੈਂਟ ਹੈ ਗਿਆ ਉਹ ਵੀ ਜਾ ਸਕਦੇ ਸੀ ਉਹਨਾਂ ਤੇ ਬਹੁਤ ਪ੍ਰੈਸ਼ਰ ਪਾ ਕੇ ਉਹਨਾਂ ਨੂੰ ਭੇਜਿਆ ਗਿਆ ਕੋਣ ਫਿਰ ਅੱਜ ਜਿਹੜੀ ਪੋਸਟ ਬਾਅਦ ਜਿਹੜੀ ਮਲਤਵੀ ਹੋ ਗਈ ਆ ਕੀ ਲੱਗਦਾ ਹੁਣ ਕਦੋਂ ਦੀ ਪ੍ਰਧਾਨਗੀ ਦੀ ਚੋਣ ਕਰੋਗੇ ਜਦੋਂ ਮਰਜ਼ੀ ਪ੍ਰਧਾਨਗੀ ਦੀ ਚੋਣ ਹੋ ਜੇ ਜੀ ਅਸੀਂ ਤਿਆਰ ਆ ਸਾਡੇ 18 ਦੇ 18 ਵੀਰ ਜਿਹੜੇ ਸਾਡੇ ਕੈਂਡੀਡੇਟ ਜਿਨ੍ਹਾਂ ਨੂੰ ਲੋਕਾਂ ਨੇ ਪਿਆਰ ਨਾਲ ਫਤਵਾ ਦਿੱਤਾ ਵਾ ਉਹ ਅਸੀਂ ਇਕੱਠੇ ਆ ਚਟਾਨ ਵਾਂਗ ਇਕੱਠੇ ਆ ਕੋਈ ਉਹਦੇ ਵਿੱਚ ਡੋ ਰਹਿਣਾ ਨਹੀਂ ਆ ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲੇ ਸਾਡੇ 18 ਚੋਂ ਇੱਕ ਵੀ ਖਿਸਕਣ ਵਾਲਾ ਨਹੀਂਗਾ ਤੇ ਅਸੀਂ ਚੜ੍ਹਦੀ ਕਲਾ 'ਚ ਆ ਤੁਹਾਡਾ ਬਹੁਤ ਮਤਿਆ ਉਹਨਾਂ ਕੋਲ ਕੀ ਹੈਗਾ ਵਾ ਉਹਨਾਂ ਕੋਲ ਪੰਜ ਬੰਦੇ ਜੀ ਸਾਡੇ ਕੋਲ 20 ਬੰਦੇ 18 ਜੀ ਇੱਥੇ ਹਾਜ਼ਰੀ ਦੋ ਕਿਸੇ ਕਾਰਨ ਕਰਕੇ ਆ ਨਹੀਂ ਸਕੇ ਅਸੀਂ 20 ਬੰਦਿਆਂ ਨਾਲ ਸਾਡੇ ਨਾਲ ਬਹੁਮਤ ਆ ਤੇ ਚਟਾਨ ਵਾਂਗੂ ਖੜੇ ਆ ਠੀਕ ਹੈ ਠੀਕ ਚੋਣ ਰੱਦ ਹੋਣ ਦਾ ਕਾਰਨ ਹੈ ਉਹ ਸ਼ਰਾਰਤੀ ਅੰਸਰ ਹੀ ਜਿਹੜੇ ਉਹਨਾਂ ਨੇ ਇਸ ਕਰਕੇ ਕਰਾਈ ਆ ਕਿ ਕਹਿੰਦੇ ਉਹ ਕਮੇਟੀ ਤੇ ਕਬਜ਼ਾ ਕਰਨਾ ਚਾਹੁੰਦੇ ਆ ਤੇ ਪਰ ਇਹ ਉਹਨਾਂ ਆਪਣੀਆਂ ਜਿਹੜੀਆਂ ਇਹਨਾਂ ਦੀਆਂ ਕੋਸ਼ਿਸ਼ਾਂ ਦੇ ਵਿੱਚ ਕਾਮਯਾਬ ਨਹੀਂ ਹੋਣਗੇ ਕੌਣ ਹੈਗੇ ਇਹ ਲੋਕ ਕਿਹੜੇ ਕਿੱਥੋਂ ਆਏ ਆ ਵੇਖੋ ਜੀ ਕੋਈ ਸਾਡੇ ਆਣ ਗਵਾਂਡੋ ਹੀ ਆ ਕੋਈ ਦੂਰੋਂ ਨਹੀਂ ਆਏ ਤੁਸੀਂ ਵੀ ਚੰਗੀ ਤਰ੍ਹਾਂ ਸਮਝਦੇ ਜੇ ਇੱਕ ਤੇ ਆਪਣੇ ਮੰਤਰੀ ਸਾਹਿਬ ਆ ਸਾਡੇ ਜੀ ਜਿਹੜੇ ਆ ਕੇ ਸਾਡੇ ਹਲਕੇ 'ਚ ਬਿਲਕੁਲ ਦਖਲਅੰਦਾਜ਼ੀ ਕਰਨਦੇ ਆ ਤੇ ਉਹਨਾਂ ਨੇ ਜਦੋਂ ਨਗਰ ਕੌਂਸਲ ਦੀਆਂ ਟਿਕਟਾਂ ਵੰਡੀਆਂ ਉਦੋਂ ਵੀ ਆ ਕੇ ਇਦਾਂ ਕੀਤਾ ਰਾਤੋਂ ਰਾਤ ਕਾਲੀ ਦਲ ਦੇ ਬੰਦੇ ਲਿਆ ਕੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਸਾਡੇ ਬੰਦਿਆਂ ਦੀਆਂ ਟਿਕਟਾਂ ਖੋਈਆਂ ਗਈਆਂ ਉਹਨਾਂ ਨੂੰ ਟਿਕਟਾਂ ਦਵਾ ਕੇ ਉਹਨਾਂ ਨੂੰ ਜਿਤਾਇਆ ਪਤਾ ਨਹੀਂ ਉਹਦੇ ਵਿੱਚ ਕੀ ਕਾਰਨ ਹੋਇਆ ਉਹਨੂੰ ਰਾਤੋਂ ਰਾਤ ਉਹਨਾਂ ਨੂੰ ਲਾ ਕੇ ਹੁਣ ਰਾਤੋਂ ਰਾਤ ਉਹਨਾਂ ਨੂੰ ਨਗਰ ਕੌਂਸਲ ਦੇ ਵਿੱਚ ਪ੍ਰਧਾਨ ਬਣਾਉਣਾ ਚਾਹੁੰਦੇ ਆ ਅਸੀਂ ਇਹ ਜਿਹੜੀ ਬੇਨਤੀ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਮਾਨ ਜੋਗ ਸਾਡੇ ਪ੍ਰਧਾਨ ਜਿਹੜੇ ਅਮਨ अरोड़ा ਜੀ ਉਹਨਾਂ ਦੇ ਧਿਆਨ ਚ ਲਿਆਉਣੀ ਚਾਹੁੰਦੇ ਆ ਵੀ ਸਾਡੇ ਹਰਕੇ ਦੇ ਵਿੱਚ ਜਿਹੜੇ ਆ ਇਦਾਂ ਨਾ ਕੀਤਾ ਜਾਵੇ ਇਹਦੇ ਵਿੱਚ ਪਾਰਟੀ ਦਾ ਗਰਾਫ ਜਿਹੜਾ ਬਹੁਤ ਥੱਲੇ ਡਿੱਗਦਾ ਵਾ ਤੇ ਪਾਰਟੀ ਦੇ ਵਿੱਚ ਆਪੋਤਾਪ ਜਿਹੜੀ ਪੈਂਦੀ ਆ ਇਹ ਕੀ ਮਾੜੀ ਗੱਲ ਆ ਇਹ ਗੁਰੂ ਨਗਰੀ ਲੰਬੇ ਸਮੇਂ ਤੋਂ ਇਹਦਾ ਵਿਕਾਸ ਨਹੀਂ ਹੋਇਆ ਪਹਿਲਾਂ ਚੋਣਾ ਜਿਹੜੀ ਕਾਹੀ ਨਗਰ ਕੌਂਸਲ ਦੀ ਆ ਹੁਣ ਉਧਾਨਗੀ ਚ ਉਹਦੇ ਵਾਸਤੇ ਕੀ ਹੋਣਾ ਚਾਹੀਦਾ ਇਹ ਇਹ ਹੁਣ ਆ ਇਹ ਚਾਹੀਦਾ ਜੀ ਜਿਹੜੇ ਜਿੰਨੋਂ ਕੋ ਬਹੁਤ ਮਤ ਹੈਗਾ ਵਾ ਉਹਨਾਂ ਨੂੰ ਬਹੁਮਤ ਵਾਲਿਆਂ ਨੂੰ ਇਲੈਕਸ਼ਨ ਹੋਣੀ ਚਾਹੀਦੀ ਏ ਤੇ ਬਹੁਮਤ ਨਾਲ ਜਿੰਨੂੰ ਵੀ ਮਾਨਜੋਗ ਸਾਡੇ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਲ ਜਿੰਨੂੰ ਵੀ ਕਿਸੇ ਨੂੰ ਵੀ ਜਿਹੜਾ ਪ੍ਰਧਾਨ ਬਣਾਉਂਦੇ ਆ ਉਹ ਪ੍ਰਧਾਨ ਬਣੇ ਉਹ ਬਣ ਕੇ ਸਾਡੇ ਜਿਹੜੇ ਇਸ ਗੁਰੂ ਨਗਰੀ ਦੀ ਜਿਹੜੀ ਆ ਉਹ ਸੇਵਾ ਕਰੇ ਸਰਪਾਲ ਸਾਹਿਬ ਅੱਜ ਐਸਟੀਐਮ ਸਾਹਿਬ ਦੀ ਨਿਗਰਾਨੀ ਚੋਣ ਹੋਣੀ ਸੀ ਹਾਂਜੀ ਹੋਰ ਅੱਜ ਰਾਤੋਂ ਰਾਤ ਅਚਾਨਕ ਸਭ ਚੇਂਜ ਕਰ ਦਿੱਤਾ ਗਿਆ ਕਿ ਇਹਦੇ ਪਿੱਛੇ ਤੁਹਾਡਾ ਮਤਲਬ ਲਾਲਜੀਤ ਭੁੱਲਰਜੀ ਮੰਤਰੀ ਸਾਹਿਬ ਜਿਹੜੇ ਉਹਨਾਂ ਦੇ ਪਿੱਛੇ ਹੱਥ ਹੈ ਵੇਖੋ ਜੀ ਇਹ ਸਿਆਸੀ ਜਿੰਨਾ ਚਿਰ ਇਹ ਪ੍ਰੈਸ਼ਰ ਨਾ ਹੋਵੇ ਉਹਨਾਂ ਚਿਰ ਕਿਤੇ ਇਦਾਂ ਹੁੰਦਾ ਵਾ ਵੀ ਮਾ ਜੋਗ ਜਿਹੜੇ ਸਾਡੇ ਐਸਟੀਐਮ ਸਾਹਿਬ ਆ ਉਹ ਰਾਤੋਂ ਰਾਤ ਕਹਿਣ ਮੈਨੂੰ ਕੰਮ ਪੈ ਗਿਆ ਹੁਣਾ ਮੈਂ ਹਾਈ ਕੋਰਟ ਜਾਣਾ ਉਹ ਕੇਸ ਸੁਪਰੀਡੈਂਟ ਨੂੰ ਭੇਜ ਸਕਦੇ ਆਕੇ ਉਹਨਾਂ ਨੂੰ ਤੇ ਉਹਨਾਂ ਨੂੰ ਇਹ ਚੀਜ਼ ਜਿਹੜੀ ਉਹਨਾਂ ਕੋਲ ਕਰਵਾਈ ਆ ਕੋਈ ਇਹਦੇ ਵਿੱਚ ਮੋਟੀ ਰਕਮ ਦੀ ਤੁਸੀਂ ਗੱਲ ਕਰ ਰਹੇ ਹੋ ਕੀ ਉਹ ਕੀ ਮੋਟੀਆਂ ਰਕਮਾਂ ਚੱਲ ਰਹੀਆਂ ਨੇ ਵਿੱਚ ਪਤਾ ਕਾਰਨ ਕੀ ਜੇ ਮੋਟੀਆਂ ਰਕਮਾਂ ਨਾਲ ਚੱਲਦੀਆਂ ਹੋਣ ਤੇ ਜਿਹੜੇ ਤਿੰਨਾਂ ਸਾਲਾਂ ਤੋਂ ਅਸੀਂ ਵਰਕ ਰੀ ਕਰ ਰਹੇ ਆ ਜਦੋਂ ਇੱਥੇ ਮੰਤਰੀ ਸਾਹਿਬ ਇਲੈਕਸ਼ਨ ਲੜੇ ਐਮਪੀ ਦੀ ਦਿਨ ਰਾਤ ਅਸੀਂ ਇੱਕ ਕੀਤਾ ਮੰਤਰੀ ਸਾਹਿਬ ਨੂੰ ਪੁੱਛੋ ਗੁਰਦਾਰਾ ਗੁਰੂ ਅਰਜਨ ਦੇਵ ਸਾਹਿਬ ਦੇ ਜਾ ਕੇ ਅਸੀਂ ਨਾਲ ਜਾਂਦੇ ਰਹੇ ਆ ਨਾਲ ਕੱਲੇ-ਕੱਲੇ ਘਰ ਜਾ ਕੇ ਅਸੀਂ ਕੈਂਪੇਨ ਕੀਤੀ ਆ ਜਿਹੜੇ ਬੰਦੇ ਹਮੇਸ਼ਾ ਹੀ ਆਮ ਆਦਮੀ ਪਾਰਟੀ ਦੇ ਉਲਟ ਬੋਲਦੇ ਰਹੇ ਆ ਅਖਬਾਰਾਂ 'ਚ ਬਿਆਨ ਦੇਂਦੇ ਰਹੇ ਆ ਰ ਉਹਨਾਂ ਦੀਆਂ ਖਬਰਾਂ ਸਾਡੇ ਕੋਲ ਆ ਅਸੀਂ ਸਾਰੀਆਂ ਜਾ ਕੇ ਮੁੱਖ ਮੰਤਰੀ ਸਾਹਿਬ ਦੇ ਪੇਸ਼ ਕਰਾਂਗੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉਲਟ ਇਕੱਲੇ-ਇਕੱਲਿਆਂ ਉਹ ਰੋਜ਼ ਹਰ ਰੋਜ਼ ਖਬਰਾਂ ਲਵਾਉਂਦੇ ਰਹੇ ਧਰਨੇ ਦਿੰਦੇ ਰਹੇ ਉਹਨਾਂ ਨੂੰ ਰਾਤੋਂ-ਰਾਤ ਲਿਆ ਕੇ ਤੇ ਇਥੇ ਨਗਰ ਕੌਂਸਲ ਦੇ ਪ੍ਰਧਾਨ ਬਣਾਉਣਾ ਚਾਹੁੰਦੇ ਆ ਇਹ ਪਾਰਟੀ ਦੀ ਜਾਨਕਿ ਮੈਂ ਕਹਿੰਦਾ ਬਦਕਿਸਮਤੀ ਆ ਡਾਕਟਰ ਜਿਹੜੇ ਆ ਉਹਨਾਂ ਦਾ ਕੀ ਕਹਿਣਾ ਜੀ ਉਹਨਾਂ ਨੇ ਪਾਰਟੀ ਨੂੰ ਕੋਈ ਸ਼ਿਕਾਇਤ ਕੀਤੀ ਹੈ ਇਸ ਮੰਚ ਜਾਂ ਤੁਹਾਡੇ ਵੱਲੋਂ ਦਿੱਤੀ ਦੌਰ ਵਿੱਚ ਉਹ ਡਾਕਟਰ ਸੋਰ ਸਾਹਿਬ ਬੜੇ ਸਿਆਣੇ ਆ ਜੀ ਦਰਵੇਸ਼ ਸਿਆਸਦਾਨ ਆ ਉਹ ਆਪਣੇ ਹਿਸਾਬ ਨਾਲ ਕੰਮ ਕਰ ਰਹੇ ਆ ਉਹ ਆਪਣੇ ਹਿਸਾਬ ਨਾਲ ਸ਼ਿਕਾਇਤ ਕਰਨਗੇ ਪਾਰਟੀ ਕੋ ਅਸੀਂ ਉਹਨਾਂ ਨੂੰ ਬੇਨਤੀ ਵੀ ਕੀਤੀ ਸ਼ਿਕਾਇਤ ਪਾਰਟੀ ਕੋ ਸ਼ਿਕਾਇਤ ਕਰੋ ਉਹ ਕਰਨਗੇ ਪਾਰਟੀ ਕੋ ਸ਼ਿਕਾਇਤ ਪਾਰਟੀ ਦੇ ਸਾਡੇ ਜਿਹੜੇ ਆ ਅ ਰਵਿੰਦ ਕਾ ਕੇਜਰੀਵਾਲ ਜੀ ਆ ਜਿਹੜੇ ਸੁਪਰੀਮੋ ਜਿਹੜੇ ਪਾਰਟੀ ਦੇ ਮੈਂ ਉਮੀਦ ਕਰਦਾ ਹਾਂ ਉਹ ਤੇ ਸਖਤ ਐਕਸ਼ਨ ਲੈਣਗੇ ਆਈਡੀਆ ਕਿ ਦੋ ਤੱਕ ਫਿਰ ਅਗਲਾ ਮੌਕਾ ਜਿਹੜਾ ਇਹ ਪ੍ਰਸ਼ਾਸਨ ਦੱਸ ਸਕਦਾ ਜੀ ਇਹ ਮੈਂ ਨਹੀਂ ਦੱਸ ਸਕਦਾ ਜੀ ਕੋਈ ਨਹੀਂ ਹੁੰਦਾ ਫਿਰ ਅਗਲਾ ਤੁਹਾਡਾ ਕੀ ਫੈਸਲਾ ਵੇਖੋ ਜੀ ਫੈਸਲਾ ਤੇ ਜਿਹੜਾ ਉਹ ਸਾਡੇ ਜਿਹੜੇ ਗੁਰੂ ਆ ਐਮ ਐਲ ਏ ਸਾਹਿਬ ਉਹਨਾਂ ਨੇ ਲੈਣਾ ਕਿਉਂਕਿ ਸਾਡੇ ਜਿਹੜੇ 18 ਕੈਂਡੀਡੇਟ ਐ ਐਮ ਐਲ ਏ ਸਾਹਿਬ ਦੀ ਇਕਵਾਈ ਚ ਆ ਜੋ ਫੈਸਲਾ ਐਮਐਲਏ ਸਾਹਿਬ ਲੈਣਗੇ ਅਸੀਂ ਤੇ ਉਹਨਾਂ ਦੇ ਫੁੱਲ ਚੜਾਉਣੇ ਮੇਰਾ ਨਾਮ ਗਗਨਦੀਪ ਕੌਰ ਆ ਮੈਂ 15 ਨੰਬਰ ਵਾਰਡ ਤੋਂ ਐਮਸੀ ਆ ਤੇ ਮੈਂ ਬਸ ਇਹੀ ਕਹਿਣਾ ਚਾਹਾਂਗੀ ਕੁਝ ਸਰਾਰਤੀ ਜਿਹੜੇ ਅਨਸਰ ਸੀ ਉਹਨਾਂ ਕਰਕੇ ਹੀ ਜਿਹੜੀ ਇਹ ਚੋਣ ਆ ਗਈ ਰੋਕ ਦਿੱਤੀ ਗਈ ਆਗੀ ਜਦ ਕਿ ਇੱਕ ਇਹ ਚੰਗਾ ਕੰਮ ਨਹੀਂ ਆ ਬੜੇ ਲੋਕਾਂ ਨੂੰ ਅੱਜ ਆਸ ਸੀਗੀ ਬੜੇ ਸੁਪਨੇ ਸੀਗੇ ਮਤਲਬ ਸਾਰੇ ਹੀ ਕੰਮ ਕੰਪਲੀਟ ਹੋ ਚੁੱਕੇ ਆ ਸੀ ਸਿਰਫ ਅੱਜ ਚੋਣ ਹੀ ਹੋਣੀ ਸੀ ਪਤਾ ਨਹੀਂ ਇਹ ਕੀ ਕੁਝ ਸ਼ਰਤ ਕੀਤੀ ਗਈ ਕਿ ਜਿਹੜੀ ਇਹ ਚੋਣ ਅੱਜ ਰੋਕ ਦਿੱਤੀ ਗਈ ਹੈ ਮੈਂ ਚਾਹਾਂਗੀ ਸਰਕਾਰ ਅੱਗੇ ਅਪੀਲ ਕਰਾਂਗੀ ਕਿ ਇਹ ਚੋਣ ਜਲਦੀ ਤੋਂ ਜਲਦੀ ਜੜੀ ਕਰਵਾ ਦਿੱਤੀ ਜਾਵੇ ਦੇਖੋ ਜੀ ਉਹਨਾਂ ਨੂੰ ਤਾਂ ਹੁਣ ਮੈਂ ਕਹਿਣਾ ਨਹੀਂ ਚਾਹਾਂਗੀ ਤੁਹਾਨੂੰ ਅੱਜ ਕੱਲ ਸਾਰਿਆਂ ਨੂੰ ਪਤਾ ਹੀ ਹੁੰਦਾ ਬਸ ਮੈਂ ਇੰਨਾ ਹੀ ਕਹਾਂਗੀ ਜਿਨ੍ਹਾਂ ਨੇ ਵੀ ਕੀਤਾ ਵਾ ਨਾ ਉਹਨਾਂ ਨੂੰ ਪਲੀਜ਼ ਉਹਨਾਂ ਦੇ ਅੱਗੇ ਵੀ ਇਹੀ ਬਸ ਅਸੀਂ ਕਹਿ ਰਹੇ ਹਾਂਗੇ ਉਹਨਾਂ ਨੂੰ ਵੀ ਕਹਿ ਰਹੇ ਹਾਂ ਕਿ ਬਸ ਪਲੀਜ਼ ਇੱਕ ਜਿਹੜੀ ਚੋਣ ਆ ਜਲਦੀ ਤੋਂ ਜਲਦੀ ਕਰਵਾਈ ਜਾਏ ਲਾਜ ਸਿੰਘ ਭੱਲਣ ਨੂੰ ਹਲਕਾ ਇੰਚਾਰਜ ਲਾਇਆ ਗਿਆ ਸੀ ਉਹਨਾਂ ਦੀ ਅਗਵਾਈ ਹੇਠ ਜੇ ਸਾਰੀ ਚੋਣ ਹੋਈ ਹੈ ਉਹਨਾਂ ਦੀ ਮਜਬੂਰਗੀ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਦੀ ਦਖਲਦੰਦੀ ਹੈਗੀ ਕੋਈ ਸਾਹਮਣੇ ਆ ਨਹੀਂ ਜੀ ਨਹੀਂ ਜੀ ਉਹਨਾਂ ਬਾਰੇ ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇ ਉਹਨਾਂ ਦੀ ਕੋਈ ਦਖਲਦੰਦੀ ਹੈ ਜਾਂ ਅੱਗੇ ਖੋਜੀਏ ਤੇ ਉਪਰੋਂ ਜੋ ਫੈਸਲਾ ਵਾ ਜਿਨ੍ਹਾਂ ਨੇ ਚੋਣ ਕਰਵਾਣੀ ਸੀ ਉਹਨਾਂ ਨੂੰ ਪਤਾ ਵਾ ਕਿ ਕਿਉਂ ਹੋਈ ਹੈ ਵੈਸੇ ਐਸ ਡੀ ਐਮ ਸਾਹਿਬ ਕਹਿੰਦੇ ਕਿ ਉਹਨਾਂ ਦੀ ਡਿਊਟੀ ਜਿਹੜੀ ਆ ਉਹ ਹਾਈ ਕੋਰਟ ਦੇ ਵਿੱਚ ਚੰਡੀਗੜ੍ਹ ਉਹਨਾਂ ਨੂੰ ਜਰੂਰੀ ਜਾਣਾ ਪੈ ਗਿਆ ਉਹ ਉਹਦਾ ਕਰਕੇ ਜਿਹੜਾ ਵਾ ਇਲੈਕਸ਼ਨ ਅੱਗੇ ਕਰਨੀ ਪਈ ਆ ਹੁਣ ਦੇਖੋ ਨਵੀਂ ਡੇਟ ਆਏਗੀ ਕਿ ਉਹਦਾ ਇਲੈਕਸ਼ਨ ਸਰ ਦਬੀ ਬਾਜ ਕੌਂਸਲਰਾਂ ਨੂੰ ਕਿਹਾ ਜਾ ਰਿਹਾ ਹੈ ਕਿ ਲਾਜ਼ੀ ਸੀ ਕੋਲਰ ਮੰਤਰੀ ਸਾਹਿਬ ਦੀ ਦਖਲਦਗੀ ਆ ਉਹ ਟੀਆਰ ਕਮੇਟੀ ਦਾ ਵਿੱਚ ਦੋਸ਼ ਲਾਇਆ ਗਿਆ ਉਹਦੇ ਬਾਰੇ ਮੁਸ਼ਕਿਲ ਹੋਵੇ ਦੇਖੋ ਜੀ ਮੈਂ ਲਾਲਜੀ ਸਿੰਘ ਕੋਲਰਦਾ ਕੋ ਦਖਲਅੰਦਾਜ਼ੀ ਦਾ ਕੰਮ ਬਣਦਾ ਤਾਂ ਨਹੀਂਗਾ ਕਿਉਂਕਿ ਤੇ ਜਿਹੜਾ ਵਾ ਨਗਰ ਕੌਂਸਲ ਦੇ ਜੇ ਐਮ ਸੀ ਚੁਣੇ ਆ ਉਹ ਲੋਕਾਂ ਨੇ ਹੁਣ ਜਿਹੜਾ ਅਹੁਦੇਦਾਰ ਚੁਣਨੇ ਆ ਪ੍ਰਧਾਨ ਮੀਤ ਪ੍ਰਧਾਨ ਨੂੰ ਐਮਸੀਆਂ ਨੇ ਚੁਣਨੇ ਆ ਸੋ ਨਾ ਹੀ ਕੋਈ ਮੀਰਾ ਵਿੱਚ ਦਖਲੰਦਾ ਜੀ ਦਾ ਬਣਦਾ ਵਾ ਤੇ ਨਾ ਹੀ ਲਾਲਜੀਤ ਭੁੱਲਰ ਦਾ ਬਣਦਾ ਵਾ ਸੋ ਮੈਂ ਜੇ ਕੋਈ ਕਹਿੰਦੇ ਨੇ ਵੀ ਦਖਲੰਦਾ ਜੀ ਤੁਸੀਂ ਉਹਨਾਂ ਕੋਲ ਪੁੱਛੋ ਵੀ ਕੀ ਦਖਲੰਦਾ ਜੀ ਕਰ ਰਿਹਾ ਕਿਉਂ ਕਰ ਰਿਹਾ ਨੇ ਸੋ ਮੈਨੂੰ ਤੇ ਜਿਹੜਾ ਵਾ ਕੋਈ ਸਾਡਾ ਦਖਲੰਦਾ ਜੀ ਕਰਨਾ ਬਣਦਾ ਨਹੀਂ ਇਹ ਪ੍ਰਧਾਨਗੀ ਦਾ ਲਾਭ ਕੀ ਮਿਲਦੀ ਹੈ ਅਸਲ ਵਿੱਚ ਅੰਦਾਜ਼ਾ ਜੀ ਕਿਹੜਾ ਜੀ ਡਖਲੰਦਾ ਜੀ ਨੂੰ ਲੈ ਕੇ ਬਣਾਇਆ ਲੱਗਦਾ ਹੈ ਦੇਖੋ ਜੀ ਡਖਲੰਦਾ ਜੀ ਦਾ ਦੇਸੀ ਤਦ ਲਈਏ ਨਾ ਜੇ ਸਾਨੂੰ ਕੋਈ ਹੋਵੇ ਕਿ ਡਖਲੰਦਾ ਜੀ ਕਰ ਰਿਹਾ ਡਖਲੰਦਾ ਜੀ ਹੋਣੀ ਨਹੀਂ ਚਾਹੀਦੀ ਉਹਨਾਂ ਦੀ ਕਿਉਂਕਿ ਉਹਨਾਂ ਦਾ ਹਲਕਾ ਜਿਹੜਾ ਪੱਟੀ ਹੈ ਹਲਕਾ ਮੇਰਾ ਜਿਹੜਾ ਤਰਨਤਾਰ ਨੇ ਸੋ ਜਿਹੜੇ ਐਮਸੀ ਨੇ ਉਹ ਸਾਰੇ ਜਿਹੜੇ ਤਰਨਤਾਰ ਨਾਲ ਕਿਦੇ ਵਿੱਚ ਉਹਨਾਂ ਨੇ ਨਗਰ ਕੌਂਸਲ ਦੇ ਐਮਸੀ ਦੇ ਤੌਰ ਤੇ ਕੰਮ ਕਰਨਾ ਸੋ ਮੇਰਾ ਉਹਨਾਂ ਦੇ ਨਾਲ ਜਿਆਦਾ ਵਾਹ ਵਾਹ ਸੋ ਇਸ ਕਰਕੇ ਕੋਈ ਲਾਲਜੀਤ ਭੁੱਲਦਾ ਕੋਈ ਬਣਦਾ ਨਹੀਂਗਾ ਕਿ ਇਸ ਜਾਣ ਕੇ ਦੱਸਦਾ ਉਹਨਾਂ ਦੋਸ਼ਗਾਇਆ ਵਾ ਜਿਹੜੇ ਐਮਸੀ ਆ ਜਿਹੜੇ ਲਾਜੀਤ ਭੁੱਲਦਾ ਆਪਣਾ ਬੁਲਾਉਣਾ ਚਾਹੁੰਦੇ ਆ ਪ੍ਰਧਾਨ ਜਿਹੜਾ ਕੋਈ ਆਪਣਾ ਕੁਝ ਐਮਸੀਆਂ ਦਾ ਰੂਪ ਆ ਕਿ ਜਿਹੜੇ ਲਾਜੀਤ ਭੁੱਲਦਾ ਆਪਣਾ ਬੜਾ ਇਖਤਿਆਰ ਚਾਹੁੰਦੇ ਤਾਂ ਕਰਕੇ ਆਈਜੀ ਬੁਖਸਣ ਹੋਈ ਮੈਨੂੰ ਕੁਝ ਐਮਸੀਆਂ ਕੋਲੋਂ ਵੀ ਇਹ ਗੱਲ ਸੁਣਨ ਨੂੰ ਮਿਲੀ ਆ ਕਿ ਜਿਹੜੇ ਐਮਸੀ ਨੇ ਉਹ ਜੋੜਨਾ ਚਾਹੁੰਦੇ ਨੇ ਕਿ ਪੁਰਾਣਾ ਜਿਹੜਾ ਬੰਦਿਆ ਪਾਰਟੀ ਦੇ ਵਿੱਚ ਲੰਬੇ ਸਮੇਂ ਤੋਂ ਕੰਮ ਕਰ ਰਹੇ ਨੇ ਉਹਨਾਂ ਨੂੰ ਬਣਾਇਆ ਜਾਵੇ ਤੇ ਜਿਹੜੇ ਬਾਹਰੋਂ ਲੋਕ ਨੇ ਉਹ ਉਹ ਜ਼ਰੂਰ ਵੀ ਕੋਈ ਨਵਾਂ ਬੰਦਾ ਲਿਆ ਕੇ ਤੇ ਅੱਜ ਹੀ ਉਹਨੂੰ ਖੜਾ ਕਰਕੇ ਤੇ ਬਣਾਉਣਾ ਚਾਹੁੰਦੇ ਨੇ ਜੋ ਕਿ ਮੈਂ ਸਮਝਦਾ ਗਲਤ ਹੈ ਜੇ ਇਹ ਜਹੀ ਗੱਲ ਸੱਚੀ ਹੈ ਤੇ ਕਈ ਜਿਹੜੇ ਹੈਗੇ ਐਮਸੀ ਮੈਨੂੰ ਵੀ ਇਹ ਗੱਲ ਦੱਸਦੇ ਆ ਪਰ ਇਹੋ ਜੀ ਦਖਲਅੰਦਾਜ਼ੀ ਜਿਹੜੀ ਹੈ ਜੇ ਹੋਵੇ ਵੀ ਤੇ ਨਹੀਂ ਚਾਹੀਦੀ ਮੈਂ ਆਸ ਨਹੀਂ ਕਰਦਾ ਕਿ ਦੂਜੇ ਹਲਕੇ ਤੋਂ ਆਣ ਕੇ ਇਹੋ ਜੀ ਕੋਈ ਦਖਲਅੰਦਾਜ਼ੀ ਹੋਵੇ ਕੁਝ ਫਵਾਵਾਂ ਮਿਲ ਰਹੀਆਂ ਆ ਵੀ ਬਹੁਤ ਤੁਹਾਡੇ ਕੋ ਘਟਾ ਜਾਂ ਉਹਨਾਂ ਦਾ ਕੋਈ ਬੰਦਾ ਕੋਈ ਕਾਰਨ ਹੈ ਕੋਈ ਤੁਹਾਡੀ ਕੋਈ ਨਹੀਂ ਮੀਰ ਬਹੁਤ ਮਤ ਦਾ ਕੋਈ ਸਵਾਲ ਹੀ ਨਹੀਂਗਾ ਐਮਸੀ ਐ ਐਮਸੀਆਂ ਨੇ ਆਪਣਾ ਜਿਹੜਾ ਉਹ ਪ੍ਰਧਾਨ ਚੁਣਨਾ ਵਾ ਤੇ ਐਮਸੀਆਂ ਦੀ ਖੁਸ਼ੀ ਹੈ ਜੀ ਜਿਹਨੂੰ ਮਰਜੀ ਚੁਣ ਮੇਰੇ ਬਹੁਤ ਮਦਦ ਕੋਈ ਸਵਾਲ ਨਹੀਂ ਸਾਰੇ ਐਮਸੀ ਮੇਰੇ ਨਾਲ ਹੈ ਕੋਟੀਆਂ ਹਲਕੇ ਦੇ ਨੇ ਸਾਰੇ ਮੈਨੂੰ ਪ੍ਰੇਮ ਪਿਆਰ ਨਾਲ ਮਿਲਦੇ ਕਰਦੇ ਆ ਸਾਰੇ ਮੇਰੇ ਨਾਲ ਨੇ ਹੋ ਗਿਆ ਐਮਰ ਸਿੰਘ ਇਹ ਕਿ ਵੀ ਹਵਾ ਉਡਦੀ ਹੈ ਕਿ ਮੋਟੀਆਂ ਰਕਮਾਂ ਲੈ ਕੇ ਜਿਹੜਾ ਵਾ ਪ੍ਰਧਾਨ ਚੁਣਿਆ ਜਾਵੇ ਉਹ ਇਹੋ ਜੀ ਗੱਲ ਸੱਚਾਈ ਹੈਗੀ ਤੇ ਕਿਸੇ ਤਰ੍ਹਾਂ ਮੈਂ ਤੇ ਬਾਰੇ ਕੋਸ਼ਿਸ਼ ਨਹੀਂ ਕਰ ਸਕਦਾ ਜਿਹੜਾ ਤੁਹਾਨੂੰ ਕਹਿੰਦਾ ਵਾ ਵੀ ਮੋਟੀਆਂ ਰਕਮਾਂ ਲੈ ਕੇ ਜਿਹੜਾ ਵਾ ਉਹ ਪ੍ਰਧਾਨ ਚੁਣਦੇ ਉਹ ਉਸੇ ਨੂੰ ਪੁੱਛਣਾ ਚਾਹੀਦਾ ਵੀ ਕਿਹੜਾ ਉਹਨਾਂ ਕੋ ਮੋਟੀਆਂ ਰਕਮਾਂ ਲੈ ਰਿਹਾ ਵਾ ਕੌਣ ਲਿਆ ਕਿ ਕੌਣ ਉਹਨਾਂ ਨੂੰ ਜਿਹੜੀਆਂ ਲੋੜ ਪੈ ਰਹੀਆਂ ਦੇਣ ਦੀ ਜਦੋਂ ਕਿ ਪ੍ਰਧਾਨ ਐਮਸੀ ਨੇ ਆਪਣੀ ਉਹਤੇ ਦੇ ਨਾਲ ਚੋਣਾਂ ਠੀਕ ਹੈ ਇਕ ਸਾਲ ਦੀ ਜਿਹੜਾ ਆਪਣਾ ਬੰਦਾ ਆਪਣਾ ਨੇ ਪਾਰਟੀਆਂ ਜੁੜੇ ਉਹਨਾਂ ਪੈਸ ਦਿੱਤੀ ਜਾਊਗੀ ਇਸ ਨੂੰ ਹਾਂਜੀ ਬਿਲਕੁਲ ਜੀ ਮੈਂ ਵੇਖੋ ਜੀ ਇਹਦੇ ਵਿੱਚ ਬਿਲਕੁਲ ਐਸਾ ਕੰਨੇ ਵਿੱਚ ਕਿ ਜਿਹੜੇ ਸਾਡੇ ਲੰਬੇ ਸਮੇਂ ਤੋਂ ਪਾਰਟੀ ਦੇ ਵਿੱਚ ਸੇਵਾ ਕਰ ਰਹੇ ਨੇ ਐ ਐਮਸੀ ਉਹਨਾਂ ਦੇ ਵਿੱਚੋਂ ਹੀ ਜਿਹੜਾ ਵਾਪਰਦਾ ਬਣਾ ਕੇ ਠੀਕ ਹੈ ਥੈਂਕ ਯੂ ਥੈਂਕ ਯੂ